ਯਾਰ ਦੇਖੀ ਜਾਊ।
ਬਸ ਬਸ ਸੁੱਖੇ, ਬਣਾਤਾ ਮੈਦਾਨ, ਬਸ ਬਸ। ਚੱਲ ਚੱਲ।
ਖੜ ਜੋ, ਲੰਘ ਕੇ ਆਣ ਦੋ। ਤਿਆਰ ਕਰੋ ਬੰਦਾ।
ਚੱਲ ਚੱਲ ਨਬੂ, ਚੱਲ ਓਏ। ਚੱਲ ਨਬੂ, ਪਾਸੇ ਹੋਇਆ, ਪਾਸੇ ਹੋਇਆ। ਦੇ ਦੇ, ਦੇ ਦੇ ਮਿੱਤਰੋ ਪੰਪ ਇਹਨਾਂ ਨੂੰ ਦੇ। ਚੱਲ ਚੱਲ, ਸਹੀ ਆ, ਸਹੀ ਆ, ਉਹ ਸਹੀ ਆ, ਸਹੀ ਆ। ਦੇ ਦੇ, ਸਹੀ ਆ, ਸਹੀ ਆ। ਦੇ ਦੇ ਮਿੱਤਰੋ ਪੰਪ, ਦੇ ਦੇ ਮਿੱਤਰੋ ਪੰਪ। ਲੈ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ। ਜਵਾਕ ਨੇ ਹਰਾਤਾ ਤੈਨੂੰ। ਜਵਾਕ ਨੇ ਹਰਾਤਾ। ਉਹ ਤਾਊ, ਤਾਊ ਕਹਿੰਦੇ।
ਵਿਨਰ ਕੱਢਦਾ ਵਿਨਰ।
ਕਿਹੜਾ ਜਿੱਤਿਆ? ਇੱਥੇ ਰੱਖ, ਇੱਥੇ, ਇੱਥੇ। ਨਬੂ ਹੁਣ ਜਵਾਕ ਤੋਂ ਹਾਰ ਗਏ ਨੇ ਜੇ ਬਸ। ਚੱਲ ਵਾ, ਚੱਲ, ਚੱਲ, ਚੱਲ।
ਲਾ ਕੇ।
ਬਸ ਠੀਕ ਆ, ਠੀਕ ਆ ਨਬੂ, ਨਬੂ ਸਹੀ ਆ, ਸਹੀ ਆ। ਚੱਲ ਨਬੂ, ਚੱਲ ਨਬੂ, ਚੱਲ, ਚੱਲ। ਇੱਕ, ਦੋ, ਤਿੰਨ।
ਚੱਲ ਵੀ।
ਲੈ। ਠੀਕ ਆ। ਆ ਹਰਾਊਗਾ ਤੈਨੂੰ ਨਬੂ।
ਉਹ ਪਿੱਛੋਂ ਪਾਸੇ ਹੋ ਜਾ।
ਹਰਾਊਗਾ ਜਵਾਕ ਤੈਨੂੰ। ਦੇ ਦੇ ਵੀ ਪੰਪ ਇਹਨੂੰ ਫੇਰ ਇੱਕ ਵਾਰੀ।
ਉਹ ਬੁੜਕ ਗਈ, ਉੱਠ ਖੜਦਾ।
ਚੱਲ। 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 ਝੋਟਾ, ਝੋਟਾ ਪਲਿਆ ਵਾ ਬਈ। ਚੱਲ। ਚੱਲ, ਹਰਾਤਾ ਬਈ।
ਉਹ ਖੜ ਜਾ, ਉਹਨੂੰ ਸਾਹ ਲੈ ਲੈਣ ਦਿੱਤਾ ਆ।
ਲੈ ਬਈ, ਹਾਥੀ ਦਾ ਬੱਚਾ ਜਿੱਤ ਗਿਆ।
ਗਲਤ ਬੰਦਾ।
ਪੰਪ ਬੜੀ ਗੁੱਥੀ ਜੀ ਆ ਮਿੱਤਰੋ।
ਉਹ ਗਲਤ ਬੰਦਾ।
ਓਏ, ਫੇਰ ਜਿੱਤ ਗਿਆ ਰੱਸ। ਲੈ ਮਿੱਤਰੋ, ਫੇਰ ਨਬੂ ਨੂੰ ਪੰਪ ਦੇ ਦੇ।
ਉਹ ਟਰੈਕਟਰ ਤੋਂ ਥੱਲੇ ਹੋ ਜਾ।
ਇੱਥੋਂ ਚਲੋ, ਪਾਸੇ ਹੋ ਜਾ ਮੂਹਰੋਂ ਮਾੜਾ ਜਿਹਾ।
ਓਏ, ਟਾਇਰ ਤੋਂ ਪਰੇ ਹੋ ਜਾ, ਡਿੱਗ ਪਓਗੇ ਤੁਸੀਂ।
ਜਿਹੜਾ ਖੜ ਗਿਆ ਉਹੀ ਹਰੂਗਾ ਫਿਰ, ਜਿਹੜਾ ਪਹਿਲਾਂ ਖੜ ਗਿਆ, ਜਿਹੜਾ ਪਹਿਲਾਂ ਖੜ ਗਿਆ ਉਹੀ ਹਰੂ।
ਫੇਰ ਬਸ ਮੁੜ ਕੇ ਟਰੈਕਟਰ ਨੂੰ ਹੱਥ।
ਹੱਥ ਲਾਉਣਾ ਬੈਂਪਰ ਨੂੰ।
ਖੜ ਜਾ, ਖੜ ਜਾ, ਖੜ ਜਾ।
ਖੜ ਜਾਓ, ਰਾਸਤਾ ਕਲੀਅਰ ਕਰਾ ਦਿਓ।
ਨਬੂ ਨੂੰ ਬਈ ਫੇਰ ਪੰਪ ਦੇ ਦੇ। ਚੱਲ ਬਈ ਚੱਲ, ਲੰਘ ਜਾ ਮੋਟਰਸਾਈਕਲ ਨਾਲ। ਨਬੂ, ਮੋਟਰਸਾਈਕਲ ਨਾਲ ਲਾ ਰੇਸ, ਮੈਂ ਤਾਂ ਕਹਿਣਾ।
ਮੈਂ ਪਿਸਤੌਲ ਲੈ ਕੇ ਆਉਣਾ, ਗੋਲੀ ਚਲਾਵਾਂ।
ਨਹੀਂ ਨਹੀਂ, ਚੱਲ। ਦੋ, ਤਿੰਨ। ਪਹਿਲਾ ਵੱਜਿਆ।
ਬੱਚਾ ਆ।
ਚੱਲ, ਚੱਲ। ਚੱਲ ਚੱਲ ਚੱਲ। ਏ, ਏ, ਏ। ਜਿੱਤ ਗਿਆ ਯਾਰ ਨਬੂ ਯਾਰ, ਬਾਹਲੀ ਤਗੜੀ ਚੀਜ਼ ਆ ਯਾਰ। ਆ ਬੰਦਾ ਯਾਰ ਆਲ ਰਾਊਂਡਰ ਹੀ ਆ ਯਾਰ, ਹਰੇਕ ਚੀਜ਼ ਹੀ ਜਿੱਤੀ ਜਾਂਦਾ।
ਜੰਪ ਵਾਲੀ ਆਇਆ ਹੱਥ ਲਾ।
ਸਹੀ ਗੱਲ ਆ ਓਏ।
ਜੰਪ ਵਾਲੀ ਤਾਂ ਹਾਰ ਜੂ।
Progress, progress.
ਓ ਨਹੀਂ ਨਹੀਂ, ਉਹ ਵੀ ਨਹੀਂ ਹਾਰਦਾ ਮੰਦੀ, ਨਹੀਂ ਹਾਰਦਾ।
ਡਬਲ ਡਬਲ ਜੂਈ।
ਨਹੀਂ ਨਹੀਂ, ਚੱਲ ਨਬੂ ਓਏ।
ਖੜ ਜਾ ਮਾੜਾ, ਸਾਹ ਲੈ ਲੈ।
ਸਾਹ ਲੈ ਲੈਣ ਦੇ।
ਕਿੰਨੇ ਮਿੰਟ ਰੈਸਟ ਇਹਨੂੰ ਦੇ ਦਈਏ?
ਪਿਸਟਨ ਸਹੀ ਥਾਂ ਤੇ।
5 ਸਕਿੰਟ ਨਬੂ ਬਹੁਤ ਆ।
ਓਏ ਉਧਰੋਂ ਇੱਥੋਂ ਤੱਕ ਹੀ ਆਉਣਾ। ਓਏ ਉਧਰੋਂ ਭਜਾ ਦੇ।
ਉਧਰੋਂ ਡੱਡੂ ਛਾਲਾਂ। ਇੱਥੇ ਮੋਬਾਈਲ ਫੜਾ ਦੇ, ਮੋਬਾਈਲ ਫੜਾ ਦੇ, ਮੋਬਾਈਲ ਫੜਾ ਦੇ। ਚੱਲ ਚੱਲ।
ਉਹ ਨਹੀਂ।
ਸਕਰੀਨ ਰਿਕਾਰਡਿੰਗ। ਨਹੀਂ ਨਹੀਂ, ਅਸੀਂ ਨਹੀਂ ਤੇਰੀ ਦੇ ਦੇ ਬਈ ਪੰਪ ਫੇਰ ਇੱਕ ਵਾਰ।
ਉਹ ਲਾਈਨ ਖਿੱਚ ਦੇ ਸੁੱਖੇ, ਸੁੱਖੇ ਓਏ, ਲਾਈਨ ਖਿੱਚ ਦੇ ਇੱਥੇ, ਲਾਈਨ ਖਿੱਚ।
ਬਾਈ, ਜਿਹੜੀ ਇਹ ਹੈ ਨਾ,
ਜਿਹੜਾ ਨਬੂ ਆ ਨਾ ਰਿੱਛ, ਇਹ ਬਾਹਲਾ ਬੜਾ।
ਇਹ ਦਰਿਆਈ ਘੋੜਾ ਨਾ ਜਿਹੜਾ।
ਹਾਂ।
ਆ ਦਰਿਆਈ ਗੈਂਡਾ ਭਰਾਵਾ, ਇੱਧਰ ਪਾਸੇ ਕਰ ਦੇ।
ਇਹ ਤਾਂ ਦਰਿਆ 'ਚ ਨਹੀਂ ਹਰਿਆ ਕਿਸੇ ਤੋਂ।
ਉਹ ਜੱਗੀ ਘੋੜਾ।
ਉਹ ਕਹਿੰਦਾ ਬਿੰਦਰ ਦਾ।
ਆ ਸਾਡੇ ਸਿਮਰੇ ਦਾ।
ਚੱਲ ਓਏ ਨਬੂ ਫੇਰ ਨਹੀਂ ਹਰਦਾ ਹੁਣ।
ਚਲੋ ਬਾਈ।
ਚੱਲ ਚੱਲ। ਬਸ ਇੱਥੇ ਹੀ ਠੀਕ ਆ, ਇੱਥੇ ਹੀ ਠੀਕ ਆ, ਇੱਥੇ।
ਇੰਨੀ ਵਾਟ ਨਹੀਂ ਲੱਗਣਾ।
ਆ ਬਸ ਇੱਥੋਂ ਠੀਕ ਆ। ਉਹ ਨਿੰਮ ਨੂੰ।
ਉਧਰੋਂ ਭਜਾ ਇੱਧਰ ਨੂੰ ਯਾਰ।
ਨਿੰਮ ਨੂੰ ਹੱਥ, ਨਿੰਮ ਨੂੰ।
ਉਹ ਬਾਬਾ ਪਾਸੇ ਹੋਇਆ, 2 ਮਿੰਟ ਹੁਣ ਖੜ ਜਾ।
ਚਲੋ ਬਾਬਾ ਰੁਕ ਜਾ, ਬਾਬਾ ਰੁਕ ਜਾ।
ਹਾਂ, ਮੁੜਿਆ, ਮੁੜਿਆ, ਮੁੜਿਆ।
ਗੋਪੀ।
ਤੇ ਹੋਰ।
ਬਾਬਾ ਗੋਪੀ ਫਰੰਦੀਪੁਰੀਆ ਮਿਹਨਤ ਲਾਈ ਜਾਂਦਾ।
ਬਾਬਾ, ਮਾੜਾ ਸਾਈਡ ਹੋ।
ਇੱਕ ਮਿੰਟ ਆ ਨਹੀਂ, ਪਹਿਲਾਂ ਟਰਾਇਲ ਕਰਕੇ ਦੇਖੋ।
ਸਾਲੇ ਪੈਂਟ ਵੀ ਫੜਾ ਲਿਆ।
ਚੱਲ ਚੱਲ ਆ, ਬਸ ਠੀਕ ਆ। ਚੱਲ ਨਬੂ ਟੱਡ। ਚੱਲ ਚੱਲ ਆ, ਆ, ਆ।
ਸਹੀ ਆ ਜਮਾ ਸਹੀ।
ਬਸ ਠੀਕ ਹੈ, ਠੀਕ ਹੈ। ਬਾਬਾ ਤੂੰ ਵੀ ਆ ਜਾ, ਨਾਲ ਆ ਜਾ ਬਾਬਾ। ਬਾਬਾ ਤੂੰ ਵੀ ਨਾਲ ਹੀ ਆ ਜਾ।
500 ਦੀ ਸ਼ਰਤ।
ਓਏ ਹੁਣ ਨਗਰ ਕੀਰਤਨ ਚੱਲ ਪਊ ਯਾਰ।
ਬਾਈ, 500 ਦੀ ਸ਼ਰਤ ਬਾਬੇ ਤੇ।
ਚੱਲ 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 ਚੱਲ। ਇੱਕ ਨੂੰ ਹੋਰ ਦੇ ਦੇ ਮੈਨੂੰ ਪੰਪ। ਚਲੋ ਚਲੋ। ਓ ਬਾਬਾ ਗਰਮਾ, ਤਸੀਰ ਗਰਮਾ ਬਾਬਾ।
ਦੇ ਮੇਰੇ ਵੀਰੇ।
ਨਬੂ, ਹੁਣ ਗੱਲ ਅੜੀ ਤੇ ਆ ਗਈ।
ਅੜੀ ਤੇ ਆ ਗਈ, ਅੜੀ ਤੇ।
ਵੀਡੀਓ ਬਣੀ ਜਾਂਦੀ ਆ ਨਾਲੇ ਤੇਰੀ।
ਓਏ ਸੁੱਖੇ।
ਬਲੌਗ ਚ ਆਉਣਾ।
ਆ ਫੜ ਫੜ।
ਸੁੱਖੇ ਓਏ, ਥਾਪੀ ਦੇ ਮਾੜੀ, ਹੁਣ ਯਾਰ ਗਰਮ ਨਹੀਂ ਹੋਣਾ।
ਖੜ ਜੀ ਬਾਈ, ਖੜ ਜੀ। ਕੁਲਦੀਪ, ਇੱਕ ਮਿੰਟ ਮਸਾਂ ਟਾਇਟ ਹੋਵੇ ਥੋੜੇ।
ਹਾਂ ਹਾਂ ਬਾਬਾ, ਮੈਦਾਨ 'ਚ।
ਆਇਓ।
ਚੱਲ ਚੱਲ ਚੱਲ, ਓ ਬੱਸ ਬੱਸ, ਚੱਲ ਬਾਬਾ, ਚੱਲ ਚੱਲ। ਇੱਕ ਇੱਕ ਡੱਡੂ ਛਾਲਾ ਬਾਬਾ ਲਾਉਣੀਆਂ, ਬੈਠੇ ਨਹੀਂ ਰਹਿਣਾ।
ਬਾਈ।
ਉਮਰ ਦਾ ਥੋੜਾ ਜਿਹਾ ਫਰਕ ਆ ਮਾੜਾ।
ਹਾਂ ਹਾਂ।
ਮਾੜਾ ਜਿਹਾ ਵੱਧ।
ਹਾਂ, ਸਹੀ ਹੈ, ਸਹੀ ਹੈ, ਸਹੀ ਹੈ।
ਇੱਕ, 2, 3।
ਓਏ ਆ ਗਈ, ਓਏ ਓਏ ਓਏ, ਗਲਤ। ਓਏ ਓਏ,
ਓ ਬਾਬਾ।
ਬਾਬੇ ਨਾਲ ਭੱਜ ਕੇ ਰੇਸ ਲਵਾ ਦੇ। ਓਏ ਖੜ ਜਾ।
ਓਏ ਬਾਲੇ।
ਓਏ ਬਾਬੇ ਨਾਲ ਸਿੱਧਾ ਭਜਾ ਲਓ ਮੇਰੇ ਨਾਲ।
ਦੋ, ਤਿੰਨ, ਚੱਲ ਕੱਲੇ।
ਬਾਬਾ ਦਾ ਭੱਜਿਆ ਹੀ ਨਹੀਂ।
ਪਹਿਲੀਆਂ ਜੀ ਭੱਜ ਗਿਆ। ਬੈਕ ਮੁਕਾਬਲਾ, ਬਾਬਾ ਕਹਿੰਦਾ ਬੈਕ ਭੱਜੂ। ਆ ਜਾਓ ਬੈਕ।
ਓਏ ਆ ਮੋਤੀ, ਓਏ ਨਬੂ।
ਦੋ, ਤਿੰਨ, ਚੱਲ।
ਇਹਨੂੰ ਕੀ ਪਤਾ ਹੈ।
ਬਾਬਾ ਕਹਿੰਦਾ ਮੈਨੂੰ ਤਾਂ ਰੇਸ ਚ।
ਮੈਂ ਤਾਂ ਰੇਸ ਚ ਹੀ।